ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਅੱਜ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ ਤੇ ਜਿਸ ਦੇ ਵਿੱਚ ਅੱਜ ਉੱਥੇ ਹੀ ਏਕਤਾ ਉਗਰਾਹਾਂ ਜਿਹੜੀ ਕਿ ਯੂਨੀਅਨ ਪਹੁੰਚੇਗੀ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ 5 ਦਿਨ ਹੋ ਗਏ ਨੇ ਤੇ ਲਗਾਤਾਰ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਸੈਕਟਰ 34 ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਤੇ ਭਾਰਤੀ ਖੇਤ ਮਜ਼ਦੂਰ, ਪੰਜਾਬ ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਯੂਨੀਅਨਸ ਦੇ ਮੈਂਬਰਸ ਦੇ ਨਾਲ ਸਾਡੀ ਕਈ ਦੌਰ ਦੀ ਮੀਟਿੰਗ ਚੱਲੀ ਹੈ। ਪੂਰੇ ਏਜੰਡੇ ਡਿਸਕਸ ਹੋਏ ਨੇ। ਉਹ ਏਜੰਡਾ 2 ਤਰੀਕ ਨੂੰ ਮਾਨਯੋਗ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਨੇ ਵੀ ਰਿਸੀਵ ਕੀਤਾ ਸੀਗਾ। ਉਹ ਜਿਹੜੇ ਏਜੰਡੇ ਦੇ ਉੱਤੇ ਗਵਰਨਮੈਂਟ ਦੇ ਰਿਵਿਊ ਦੇ ਵਿੱਚ ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਮੁੱਦੇ ਸੀ, ਕੁਝ ਪਾਲਿਸੀ ਮੈਟਰ ਦੇ ਨਾਲ ਸੀਗੇ, ਕੁਝ ਸੈਂਟਰ ਦੇ ਨਾਲ ਸੀਗੇ, ਕੁਝ ਸਟੇਟ ਦੇ ਨਾਲ ਸੀਗੇ, ਕੁਝ ਸ਼ਾਰਟ ਟਰਮ ਸੀ, ਕੁਝ ਲੌਂਗ ਟਰਮ ਸੀਗੇ। ਕਾਫੀ ਵਿਚਾਰ ਵਟਾਂਦਰਾ ਹੋਇਆ ਔਰ ਇਹਨਾਂ ਨੂੰ ਅੱਜ ਇਹ ਦੱਸਿਆ ਕਿ ਇਹਨਾਂ ਸਾਰੇ ਮੁੱਦਿਆਂ ਤੇ ਮਾਨਯੋਗ ਸੀਐਮ ਸਾਹਿਬ ਨੇ ਵੀ ਜਿਹੜੇ ਕੰਸਰਨਡ ਜਿਹੜੇ ਮਹਿਕਮੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਕੱਲ ਸੀਐਮ ਸਾਹਿਬ ਨੇ ਖੁਦ ਆਪ ਮੀਟਿੰਗ ਲੈਣ ਦਾ ਫੈਸਲਾ ਕੀਤਾ ਔਰ ਕੱਲ 3 ਵਜੇ ਪੰਜਾਬ ਭਵਨ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਉਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਔਰ ਜਿਹੜੇ ਸੈਕਟਰੀਜ਼ ਕੰਸਰਨ ਨੇ, ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨੇ ਉਹ, ਔਰ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਖੇਤ ਮਜ਼ਦੂਰ ਜਿਹੜੇ ਯੂਨੀਅਨ, ਇਹਨਾਂ ਦੇ ਜਿਹੜੇ ਮੈਂਬਰਸ ਨੇ, ਇਹਨਾਂ ਦੇ ਨਾਲ ਉਹਨਾਂ ਏਜੰਡਾ ਪੁਆਇੰਟਸ ਤੇ ਕਰਨਗੇ ਔਰ ਉਹ ਸਾਰੇ ਵਿਚਾਰ ਗੋਸ਼ਟੀ, because ਇਹ ਜਿਹੜੇ ਪਹਿਲਾਂ ਵੀ ਕਾਫੀ ਟਾਈਮ ਤੋਂ ਜਿਹੜੇ ਮੁੱਦਿਆਂ ਤੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਔਰ ਕੁਝ ਚੀਜ਼ਾਂ ਜਿਹੜੀਆਂ ਹੈ ਉਹ ਇਮੀਡੀਏਟਲੀ ਹੋਣ ਵਾਲੀਆਂ, ਕੁਝ ਪਾਲਿਸੀ ਹੈ। ਸੋ ਕੱਲ ਜਿਹੜੀ ਹੈ ਉਹ ਮੀਟਿੰਗ ਹੋਏਗੀ।
ਪਰ ਸਰ, ਕੁਝ ਮੰਗਾਂ ਜਿਹੜੀਆਂ ਇਹਨਾਂ ਦੀਆਂ ਆਈਆਂ, ਕੀ ਕੁਝ ਮੰਗਾਂ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ, ਕੁਝ ਵਿਚਾਰ ਜਿਹੜਾ ਤੁਹਾਡੇ ਵੱਲੋਂ ਇਹਨਾਂ ਵੱਲ ਨਾਲ ਰੱਖਿਆ ਗਿਆ ਹੈਗਾ, ਕਿਹੜੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਜਾਂ ਕਿਹੜੀਆਂ ਨਹੀਂ?
ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਜੀ ਕਿ ਕੁਝ ਮੰਗਾਂ ਜਿਹੜੀਆਂ ਉਹ ਪਾਲਿਸੀ ਮੈਟਰਸ ਦੇ ਨਾਲ ਹੁੰਦੀਆਂ ਨੇ, ਕੁਝ ਸਟੇਟ ਲੈਵਲ ਤੇ ਹੁੰਦੀਆਂ, ਕੁਝ ਸੈਂਟਰ ਤੇ। ਕਾਫੀ ਲੰਬਾ ਜਿਹੜਾ ਇਹਨਾਂ ਦੇ ਸੀਗੇ, ਉਹਨਾਂ ਦੇ ਕਾਫੀ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਈਆਂ। ਉਹ ਸਾਰੀਆਂ ਡਿਟੇਲਸ ਕੱਲ ਡਿਸਕਸ ਹੋ ਕੇ ਸੀਐਮ ਸਾਹਿਬ ਨੇ ਆਪ ਮੀਟਿੰਗ ਰੱਖੀ ਹੈ। ਸੋ ਇਹਨਾਂ ਹੀ ਦੱਸਣਾ।
ਉਗਰਾਹਾਂ ਸਾਹਿਬ, ਤੁਹਾਡੇ ਉਗਰਾਹਾਂ ਸਾਹਿਬ, ਕੀ ਤੁਸੀਂ ਇਸ ਮੀਟਿੰਗ ਤੋਂ ਸੈਟੀਸਫਾਈ ਹੋ ਔਰ ਅੱਗੇ ਤੁਹਾਡਾ ਕੀ ਫੈਸਲਾ, ਕੀ ਅੱਗੇ ਤੁਹਾਡਾ ਸਟੈਪ ਰਹਿਣ ਵਾਲਾ?
ਦੇਖੋ, ਮੀਟਿੰਗ ਸੈਟੀਸਫਾਈ ਜਿੰਨਾ ਚਿਰ ਸੀਐਮ ਸਾਹਿਬ ਨਹੀਂ ਬੈਠਦੇ, ਉਹਨਾਂ ਨਾਲ ਬੈਠ ਕੇ ਉਹ ਕੀ ਲੈ ਕੇ ਆਉਂਦੇ ਨੇ, ਸਾਡੇ ਮੰਗ ਪੱਤਰ ਬਾਰੇ ਕੀ ਸੋਚਦੇ ਨੇ, ਸੈਟੀਸਫਾਈ ਹਾਂ ਕਿ ਨਾ ਹਾਂ, ਉਸ ਤੋਂ ਬਾਅਦ ਹੀ ਕੁਝ ਨਿਕਲਣਾ, ਕਿਉਂਕਿ ਅਜੇ ਤਾਂ ਸਾਡਾ ਉਹ ਮੰਗ ਪੱਤਰ ਤੇ ਕੋਈ ਚਰਚਾ ਨਹੀਂ ਨਾ ਹੋ ਸਕੀ। ਇਹ ਚਰਚਾ ਜੋ ਹੋਈ ਹੈ, ਇਹ ਤਾਂ ਪ੍ਰਸ਼ਾਸਨ ਦੀ ਸੀਐਮ ਸਾਹਿਬ ਨੇ ਕੋਈ ਅਧਿਕਾਰੀਆਂ ਨਾਲ ਕੀਤੀ ਹੈ, ਕਿੰਨੀ ਕੀਤੀ ਹੈ, ਕਿ ਕਿਹੜੀ ਗੱਲ ਤੇ ਪੋਜ਼ਿਟਿਵ ਹੈ, ਕਿਹੜੀ ਗੱਲ ਤੇ ਨੈਗੇਟਿਵ ਸੋਚਦੇ ਆ, ਇਹ ਤਾਂ ਉਹਨਾਂ ਨਾਲ ਮਿਲਣ ਤੋਂ ਬਾਅਦ ਹੀ ਪਤਾ ਲੱਗਣਾ ਨਾ, ਅਸੀਂ ਕੁਝ ਕਹਿਣ ਦੀ ਹਾਲਤ 'ਚ।
ਕੱਲ ਦੀ ਮੀਟਿੰਗ ਤੋਂ ਬਾਅਦ ਤੁਹਾਡਾ ਕਹਿਣ ਦਾ ਮਤਲਬ ਕਿ
ਜੀ।
3 ਵਜੇ।
3 ਵਜੇ।
ਉਸ ਤਰ੍ਹਾਂ ਧਰਨਾ ਚੱਲਦਾ ਰਹੇਗਾ ਜੇ ਤੱਕ?
ਧਰਨਾ ਚੱਲ ਰਿਹਾ ਜੀ। ਹੁਣ ਅਸੀਂ ਵੀ ਵਿਚਾਰਾਂਗੇ, ਸਾਰੀ ਹਾਲਤ ਵਿਚਾਰਾਂਗੇ। ਅਸੀਂ ਤਾਂ ਤੁਹਾਨੂੰ ਕਹੀ ਹੈ ਨਾ, ਅਸੀਂ ਅੱਜ ਮੀਟਿੰਗ ਕਰਨੀ ਹੈ ਜਾ ਕੇ।
ਕੱਲ ਕੀ?